ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਕਬੂਤਰ ਸੈੱਟ ਹੀ ਸਾਏ ਵੀ ਅੱਜ ਕੱਲ੍ਹ, ਬਸ ਠੀਕ ਹੈ। ਸੌਰੀ ਬਈ, ਬਾਸੀ ਲੈ ਲਈ। ਚਾਹ ਆਈ ਪਈ ਹੈ, ਦੋ ਕੁ ਜਲੇਬੀਆਂ ਆਈ ਜਾਂਦੀਆਂ, ਉਹੀ ਚੱਲੀ ਜਾਂਦੀਆਂ ਭਈ, ਆਈ ਜਾਂਦਾ। ਕਿਆ ਪੰਗਾ ਕਹਿਣਾ ਸੀ ਵਿਆਹ ਵਾਲੀਆਂ ਹੀ। ਤੇ ਬਾਹਰ ਮੌਸਮ ਫੇਰ ਖਰਾਬ ਹੋ ਗਿਆ ਬ్రో, ਬੱਦਲਵਾਈ ਤੇ 2-4 ਦਿਨਾਂ ਤੱਕ ਫੇਰ ਮੀਂਹ ਦੱਸੀ ਜਾਂਦੇ ਆ। ਮਾੜੀ ਗਰਮੀ ਹੋਣ ਲੱਗਦੀ ਹੈ ਭੈਣ ਚੋ, ਮੀਂਹ ਪਾ ਕੇ ਫੇਰ ਠੰਡ ਹੋ ਜਾਂਦੀ ਹੈ। ਤੜਕ ਤੁਸੀਂ ਆਖੋ ਤੜਕ ਤੜਕ ਗਰਮ ਹੋਇਆ ਬੈਠਾ, ਗਰਮ ਹੋਣ ਯਾਰ ਉਡੀਕ ਆਈ ਜਾਂਦੀ ਆ ਬਾਜ਼ੀਆਂ ਦੀ ਯਾਰ, ਕਦੋਂ ਛੱਡਾਂਗੇ ਹਨਾ। ਹੋਰ ਕੀ ਹੈ, ਠੰਡ ਜਿਹੀ ਫੇਰ ਆ ਜਾਂਦੀ ਹੈ। ਚਲੋ ਕੋਈ ਨਾ, ਚਾਹ ਪਾਣੀ ਪੀਓ, ਵੀਡੀਓ ਵਗੈਰਾ ਐਡਿਟ ਕਰਕੇ ਸਪੋਰਟ ਕਰਾਂ, ਫਿਰ ਉੱਠ ਕੇ ਬਾਅਦ। ਹਾਂਜੀ, ਆ ਗਿਆ chobber ਵੀ। ਤੇ ਮੁੰਡਿਆ ਫਿਰ ਅੱਜ ਕੀ ਕਰਨ ਡਿਆ ਜੀ?
ਅੱਜ ਮੈਂ
ਵਿਹਲਾ।
ਵਿਹਲਾ।
ਸੁਖਜਿੰਦਰ ਵੀ ਤੜਕ ਤੜਕੇ ਫੋਨ ਤੱਕੀ ਤੁਰੀ ਜਾਂਦਾ। ਉਹਨੂੰ ਆਇਆ ਗੁਰੂ ਸਰ ਚੱਲਾਂਗੇ, ਉਹਨੂੰ ਭੈਣ ਨੂੰ ਵਿਆਹ ਨਾਲੋਂ ਵੱਧ ਚਾਅ ਚੜ੍ਹਿਆ ਪਿਆ, ਗੁਰੂ ਸਰ ਕਦੋਂ ਚੱਲਾਂਗੇ, ਗੁਰੂ ਸਰ ਕਦੋਂ ਚੱਲਾਂਗੇ। ਮੈਨੂੰ ਆਇਆ ਯਾਰ ਵੀ ਆਪਾਂ ਦੋ ਤਿੰਨ ਜਾਣੇ ਜਾਂਦੇ ਜਿਵੇਂ ਆਪਾਂ ਤਾਂ ਜ਼ਿਆਦਾ ਵਧੀਆ ਸੀ ਵੀ ਇੰਨੇ ਉੱਥੇ ਭੈਣ ਚੋ ਗੁਰੂ ਸਰ ਇਕੱਠੇ ਹੋ ਕੇ ਉੱਥੇ ਕਿਹੜਾ ਵੀ ਬਰਾਤ ਚੜ੍ਹਨੀ ਆ ਨਾ, ਜੰਨ ਚੜ੍ਹਨੀ ਆ, ਉਹਦਾ ਧੀ ਨਾਲ ਵਿਆਹ ਵਾਲਾ ਮਾਹੌਲ ਬਣਾਈ ਪਿਆ ਉੱਥੇ।
ਕੁੰਡੇ ਪੱਟ ਕੇ ਲਿਆਊਗਾ ਬਾਈ ਦੇ ਉਹ।
ਠੀਕ ਹੈ, ਚਲੋ ਦੇਖਦੇ ਆਂ ਬ੍ਰੋ। ਉੱਠ ਕੇ, ਉਹ ਐਂ ਕਰ ਮੁੰਡਿਆ, ਲਾਈਟਾਂ ਲੂਟਾਂ ਬੰਦ ਕਰਕੇ ਕਰਦਾ ਜਾ ਕੇ। ਆਹ ਲਾਈਟਾਂ ਬੰਦ ਹੈ, ਇਹ ਤਾਂ ਬੰਦ ਹੈ ਸਾਰੀਆਂ ਲਾਈਟਾਂ ਲੂਟਾਂ ਬੁਝਾਈਏ ਬ੍ਰੋ। chobber ਆ ਗਿਆ, ਹਜੇ ਮੈਂ ਵੀਡੀਓ ਐਡਿਟ ਨਹੀਂ ਕੀਤੀ ਸੱਚ। ਆ ਫੜ, ਕਰਿਆ ਜਾ ਕੇ ਲਾਈਟ ਬੰਦ, ਉਹ ਬੈੱਡ ਕਰ। ਜੀ ਮੇਰੇ ਦੋਸਤੋ, ਨਿਊ ਬੈੱਡ ਸ਼ੀਟ ਅਵੇਲੇਬਲ ਹੋ ਗਈ ਆਪਣੇ ਕੋਲੇ ਜੀ, ਮੇਰੇ ਵੀਰੋ, ਉਪਲਬਧ ਹੋ ਗਈ ਨਵੀਂ ਬੈੱਡ ਸ਼ੀਟ, ਠੀਕ ਹੈ ਕਿ ਨਹੀਂ? ਪਹਿਲਾਂ ਵਾਲੀ ਲਾਹ ਕੇ ਘਰੇ ਫੜਾ ਆਉਣੇ ਹੈਗੇ ਤੇ ਆਹ ਨਵੀਂ ਚੜ੍ਹਾ ਲੈਂਦੇ ਆ ਭਾਈ, ਸੋਹਣੇ ਤੇ ਜੜੈਨ ਵਾਲੀ। ਆਹ ਵਾਲੇ ਪੁਰਾਣੇ ਜਿਹੇ ਲੱਗਦੇ ਨਾ, ਚਲੋ ਐਡਾ ਪੁਰਾਣਾ ਨੂੰ ਕੀ ਹੁੰਦਾ ਯਾਰ, ਕੋਈ ਇਸ਼ੂ ਵਾਲੀ ਗੱਲ ਨਹੀਂ ਗੀ। ਬੈੱਡ ਸ਼ੀਟ ਵਗੈਰਾ ਵੀ ਲਾ ਲਾਂਗੇ, chobber ਨੂੰ ਸੱਦਣਾ ਪਊ ਪਹਿਲਾਂ ਹਨਾ, ਇਕੱਲੇ ਤਾਂ ਲੱਗਣੀ ਵੀ ਨਹੀਂ ਮੈਨੂੰ ਲੱਗਦਾ ਕਿ ਚੜ੍ਹਾ ਦਾਂ, ਇਕੱਲਾ ਹੀ ਚੜ੍ਹਾ ਐਡਾ ਕਿ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਾਬੇ ਹੁਣ ਸਵੇਰੇ ਸਵੇਰੇ ਉੱਠ ਕੇ ਦੇਖਣ ਲੱਗ ਗਿਆ ਮੈਂ, ਮੈਂ ਕਿਹਾ ਵੀ ਫੰਗ ਆਪਾਂ ਹੋਰ ਕਬੂਤਰਾਂ ਦੇ ਚੈੱਕ ਕਰਗੇ। ਤੇ ਖੰਭ ਬਰੋ ਕਾਫੀ ਕਬੂਤਰਾਂ ਦੇ ਖਰਾਬ ਹੋਏ ਪਏ ਯਾਰ, ਲਗਭਗ ਕਪੂਆ ਵਾਲੇ ਤੇ ਜਿਨ੍ਹਾਂ ਦੇ ਕੁੱਲ ਮਿਲਾ ਕੇ ਵੱਧ ਪੱਟੇ ਸੀ ਉਹਨਾਂ ਦੇ ਖਰਾਬ ਹੋ ਗਏ, ਜਿਨ੍ਹਾਂ ਦੇ ਦੋ ਦੋ ਪੱਟੇ ਸੀ ਕੰਨੀਆਂ ਵਾਲੇ ਉਹ ਤਾਂ ਚੱਲ ਸਹੀ ਹੈ ਕਿ ਉਹ ਦੋ ਖੰਭਾਂ ਤੇ ਉਹਨਾਂ ਨਾਲ ਪ੍ਰੈਸ਼ਰ ਨਹੀਂ ਪਿਆ ਹੈਗਾ। ਤੇ ਜਿਨ੍ਹਾਂ ਦੇ ਪੰਜ ਪੰਜ ਚਾਰ ਚਾਰ ਖਿੱਚੇ ਸੀਗੇ ਬਈ, ਉਹਨਾਂ ਦੇ ਖੰਭ ਖਰਾਬ ਹੈ, ਇੱਕ ਇੱਕ ਦੋ ਦੋ ਖੰਭ ਖਰਾਬ ਹੈ, ਉਹ ਦੂਰੇ ਪੱਟਣੇ ਪੈਣਗੇ ਹੁਣ ਆਪਾਂ ਨੂੰ ਜਿਹੜੇ ਖਰਾਬ ਹੋ ਗਏ, ਕਾਣੇ ਹੋ ਗਏ। ਇੱਕ ਭੂਆ ਵਾਲੇ ਦੇ ਇੱਕ ਪੱਲੇ ਚੋਂ ਖਰਾਬ ਹੋਏ ਪਏ ਆ, ਹੋਰ ਕੋਈ ਕਬੂਤਰਾਂ ਦੇ ਖਰਾਬ ਹੋਏ ਪਏ ਆ। ਬਾਕੀ ਸਾਰੇ ਫੜ ਫੜ ਦੇਖਾਂਗੇ, ਫਿਰ ਟਾਈਮ ਰਹਿੰਦੇ ਖਿੱਚ ਦਿਆਂਗੇ ਆਪਾਂ। ਬਾਕੀ ਉਹ ਕੈਂਚੀ ਵਾਲਾ ਡਿਸੀਜਨ ਬਹੁਤ ਸਹੀ ਆ ਆਪਣਾ। ਉਹ ਜਿਹੜੇ ਰਹਿੰਦੇ ਕਬੂਤਰ ਆ ਕੋਈ ਦੋ ਚਾਰ, ਉਹਨਾਂ ਦੇ ਵੀ ਪਾ ਹੀ ਦੇਵਾਂਗੇ ਅੱਜ, ਠੀਕ ਹੈ ਕਿ ਨਹੀਂ? ਆਹ ਪਿਆ ਆਪਣਾ ਅਸਤਰ ਸ਼ਸਤਰ ਤੇ ਔਖੇ ਦੀਆਂ ਰਿਪੋਰਟਾਂ। ਤੇ ਹਾਂ ਸੱਚ, ਇੱਕ ਭਰਾ ਦਾ ਵਲੌਗ 'ਚ ਨਾਂ ਲੈਣਾ ਸੀ, ਆ ਗਿਆ ਮੇਰੇ ਯਾਦ ਹਨਾ। ਅੱਜ ਹੀ ਫੋਨ ਲਾਇਆ ਸੀ ਮੈਨੂੰ ਬਾਈ ਨੇ, ਕਿੱਥੋਂ ਸੀਗਾ? ਹਾਂ, UK ਤੋਂ, ਸਹਿਜ ਆ ਭਰਾ ਦਾ ਨਾਂ, ਠੀਕ ਹੈ ਕਿ ਨਹੀਂ? ਤੇ ਬਹੁਤ ਵਧੀਆ ਗੁੱਡ ਬੰਦਾ ਹੈ, ਗੱਲਬਾਤ ਕੀਤੀ ਬਹੁਤ। ਤੁਹਾਨੂੰ ਦੱਸਿਆ ਨਾ ਵੀ ਬਾਹਰੋਂ ਬਹੁਤ ਜ਼ਿਆਦਾ ਭਰਾ ਸਪੋਰਟ ਕਰਦੇ ਆ, ਬਹੁਤ ਜ਼ਿਆਦਾ ਪਿਆਰ ਕਰਦੇ ਆ ਹਨਾ ਯਾਰ। ਇੰਨਾ ਕੁ ਜ਼ਿਆਦਾ ਪਿਆਰ ਆ ਨਾ ਭਰਾਵਾਂ ਦਾ ਆਪਣੇ ਨਾਲ, ਤੁਹਾਨੂੰ ਦੱਸ ਵੀ ਨਹੀਂ ਸਕਦਾ ਬਾਹਰਲਿਆਂ ਦਾ, ਠੀਕ ਹੈ ਕਿ ਨਹੀਂ? ਮੇਨ ਜ਼ਿਆਦਾ USA ਵਾਲੇ ਹੋ ਗਏ ਹਨਾ, ਅੱਜ UK ਤੋਂ, ਆਸਟ੍ਰੇਲੀਆ, ਸਾਰੇ ਪਾਸੇ ਫੋਨ ਆਉਂਦੇ ਆ, ਬਸ ਜਿਹੜੀ ਕਿਹੜੀ ਕੰਟਰੀ, ਕੈਨੇਡਾ ਹਨਾ, ਇਟਲੀ, ਕਿੱਥੋਂ ਕਿੱਥੋਂ ਨਹੀਂ ਯਾਰ, ਹਰੇਕ ਥਾਂ ਭਰਾ ਬਹੁਤ ਆ ਆਪਣੇ। ਠੀਕ ਹੈ, ਮੈਨੂੰ ਕਹਿੰਦਾ ਵੀ ਕੋਈ ਦਿੱਕਤ ਹੋਈ ਬਈ ਮੈਨੂੰ ਤੂੰ ਦੱਸ ਦਿਆ ਕਰ, ਐਂਟਰੀਆਂ ਉਂਟਰੀਆਂ ਨੂੰ ਪੈਸੇ ਪੂਸੇ ਇਹ ਉਹ। ਮੈਂ ਕਿਹਾ ਕੋਈ ਗੱਲ ਨਹੀਂ ਬਈ, ਤੂੰ ਪੁੱਛ ਲੈ, ਇੰਨੇ ਹੀ ਬਹੁਤ ਧੰਨਵਾਦ। ਧੰਨਵਾਦ ਆ ਭਰਾ ਦਾ ਹਨਾ, ਸਹਿਜ ਯੂਕੇ ਵਾਲੇ ਦਾ। ਕਿਆ ਬ్రో, ਬਸ ਆਪਾਂ ਬੈੱਡ ਸ਼ੀਟ ਵਗੈਰਾ ਵਿਛਾਈਏ ਕਰੀਏ, ਕੰਮ ਧੰਦੇ ਕਰੀਏ ਸਟਾਰਟ, ਫਿਰ ਇਹ ਤੋਂ ਬਾਅਦ ਸ਼ਾਇਦ ਮੇਬੀ ਆਪਾਂ ਗੁਰੂ ਸਰ ਵੀ ਜਾ। ਹਾਂਜੀ, ਆਖੇ ਹਾਗੇ ਰਿਪੋਰਟ ਜੀ, ਨਿਊ ਬੈੱਡ ਸ਼ੀਟ ਚੜਾਤੀ ਹੈ। ਤੇ ਪਹਿਲਾਂ ਵਾਲੀ ਤਾਂ ਬਸ ਧੋਣ ਧੋਣ ਵਾਲਾ ਕੰਮ ਤਾਂ ਹੈ ਨਹੀਂ, ਤੇ ਮਚਾਉਣੀ ਪਊ ਅੱਗ, ਮਚਾਉਣੀ ਪਊ ਅੱਗ ਜੇ ਤਾਂ ਵਾਇਰਸ ਬਹੁਤ ਬਣ ਗਏ ਹੋਣਗੇ ਬਈ ਬਈ ਜਦੋਂ ਠੀਕ ਹੈ ਕਿ ਨਹੀਂ, ਤਾਂ ਕਰਕੇ ਮੈਂ ਘਰੇ ਚੱਲੇ ਆਈਏ ਮੇਰੇ ਹਨਾ ਯਾਰ, ਖੁੱਡੇ ਖੱਡੇ ਆਏ ਖੋਲਾਂਗੇ। ਬੱਚੇ ਤਾਂ ਡਾਉਣੇ ਹੀ ਨਹੀਂ ਯਾਰ, ਬੱਚੇ ਤਾਂ ਜੇ ਡਾਵਾਂਗੇ ਤਾਂ ਫਿਰ ਬਹਿਰੀ ਲੈ ਜਾਊਗੀ ਤੇ ਪਾਪ ਜ਼ਰੂਰੀ ਕਰਾਉਣ ਨਾਲੇ ਮਨ ਖਰਾਬ ਹੁੰਦਾ ਬਾਅਦ ਚ ਨਾ ਵੀ ਬਾਹਲਾ ਚੰਗਾ ਲੈ ਗਈ, ਬਾਹਲਾ ਚੰਗਾ। ਕੀ ਹੈ ਜੇਬ ਚ?
ਮਿੱਟੀ ਚ ਭਰ ਗਈ, ਮਿੱਟੀ ਭਰ ਗਈ।
ਤੇ ਮਿੱਟੀ ਪੁੱਤ ਭਰੂਗੀ ਜੇ ਤੂੰ ਇੰਨੀਆਂ ਰੋੜੀਆਂ ਪਾਈ ਫਿਰਦੀਆਂ ਜੇਬ 'ਚ। ਆਹ ਕਾਹਤੋਂ ਚੱਕਾਂ ਸੀ ਇੰਨੀਆਂ?
ਪਰ ਖੇਡੂੰਗਾ।
ਖੇਡ, ਅੱਛਾ ਇਹਨਾਂ ਨਾਲ ਖੇਡੇਗਾ? ਤੇ ਖੇਡਣ ਨੂੰ ਕੋਈ ਹੋਰ ਚੀਜ਼ ਲੈ ਆ, ਗੋਲੀਆਂ ਲੈ ਲੈ, ਗੋਲੀਆਂ ਕੰਚ ਵਾਲੀਆਂ ਵਾਧੂ ਪੰਗਾ ਆਪਣੇ ਘਰੇ, ਪਹਿਲਾਂ ਵਾਧੂ ਖੇਡਦੇ ਹੁੰਦੇ ਸੀਗੇ। ਲੈਣੀਆਂ? ਫਿਰ ਆਪਾਂ ਚੱਲਦੇ ਆ ਘਰੇ, ਕੋਈ ਗੱਲ ਨਹੀਂ। ਜਾਇਆ ਉਧਰ ਕਿ ਨਹੀਂ ਜਾ ਕੇ ਆਇਆ? ਜਿਹੜਾ ਟਾਂਗਲੂ ਸਾਡਾ ਟਾਂਗਲੂ।
ਮੈਂ ਉੱਤੇ ਮੈਂ ਘਰ ਬਣਾਈ ਆਂਦਾ ਸੀ।
ਕਿੱਥੇ?
ਉੱਤੇ ਪਸੋਤੇ ਕਰੇ ਪਰ ਮੰਨੀ ਨਹੀਂ ਆਂਦਾ।
ਫਿਰ ਘਰ ਨਹੀਂ ਬਣਦਾ? ਚੱਲ ਆਪਾਂ ਬਣਾਉਣਾ ਚੱਲ ਕੇ, ਕੋਈ ਗੱਲ ਨਹੀਂ, ਕਰਦੇ ਮਿਸਤਰੀ ਭਾਲ ਕੇ ਨਾ ਸਜਾਣ ਆਪਾਂ, ਟੈਨਸ਼ਨ ਨਾ ਲੈ।
ਹਾਂ।
ਤੇ ਚੱਲ ਪੁੱਤ ਚੱਲ ਗਏ ਆ, ਬੈੱਡ ਸ਼ੀਟ ਚੱਕੀਏ, ਸਰਾਣੇ ਦੇ ਕਵਰ ਚੱਕੀਏ। ਹਾਂਜੀ ਮੇਰੇ ਵੀਰੋ, ਕਰਿਆ ਜੀ ਨਹਾਈ ਧੋਈ ਹੋਇਆ ਟਾਈਮ ਨਾਲ ਫਰੈਸ਼। ਤੇ ਬਾਈ ਗੋਰੇ ਨੇ ਯਾਰ ਫੋਨ ਹੀ ਨਹੀਂ ਚੱਕਿਆ ਅੱਜ ਵੀ ਹਨਾ, ਜਾਣ ਦੀ ਰਹਿ ਤਾਂ ਸੀਗੀ। ਕੀ ਕਰਦਾ ਓਏ ਇੱਥੇ ਬੈਠਾ? ਆਏ ਓਏ
ਸਿਰਾ ਬਈ।
ਜਿੰਦਰਾ, ਸੱਪ ਤਾਂ ਨਹੀਂ ਕੱਢੀ ਜਾਂਦਾ?
ਗੋਡਾਂ ਤੂੰ ਸਿਰਾ ਸਾਰਿਆਂ ਤੋਂ।
ਕਿਉਂ, ਮੈਂ ਕਿਵੇਂ ਸਰ? ਕੀ ਗੱਲ ਹੋ ਗਈ? ਕਿ ਚਾਦਰ ਨਵੀਂ ਲਾਤੀ?
ਚਾਦਰ ਤਾਂ ਚੱਲ ਨਵੀਂ ਲਾਤੀ।
ਹੋਰ ਕੀ, ਕਿਹੜੇ ਪਾਸੋਂ ਸਰ?
ਮੈਂ ਇੰਨਾ ਜਿੱਲਾ ਬੰਦਾ ਨਹੀਂ।
ਅੱਛਾ ਮੈਂ ਤਾਂ ਹੀ ਆ ਫਿਰ, ਤੈਨੂੰ ਪਤਾ ਆਪਾਂ ਤੈਨੂੰ ਪਤਾ ਨਹੀਂ ਕਛੂਏ ਦੀ ਕੱਛੂ ਦਾ ਗੁੰਮਿਆ ਤੇ ਖਰਗੋਸ਼ ਵਾਲੀ ਕਹਾਣੀ ਨਹੀਂ ਸੁਣੀ?
ਸਵਾ ਘੰਟਾ ਹੋ ਗਿਆ ਤੈਨੂੰ ਲੈ ਕੇ। ਉਹ ਤਾਂ ਪਤਾ ਨਹੀਂ। ਕਛੂਏ ਦੀ ਚਾਲ। ਹਾਂ, ਸੁਣੀ।
ਤੇ ਖਰਗੋਸ਼ ਕਿੰਨਾ ਭੱਜਦਾ ਹੁੰਦਾ, ਕੱਛੂਆ ਫਿਰ ਵੀ ਜਿੱਤ ਜਾਂਦਾ।
ਹੂੰ, ਮੰਨ ਗਏ।
ਮੰਨਦਾ? ਆਪਾਂ ਕੱਛੂ ਗੁੰਮੇ ਮੰਨਣਾ।
ਕੀ ਕਹਿੰਦਾ ਬਾਈ?
ਉਹਨੇ ਤਾਂ ਨਹੀਂ ਫੋਨ ਚੱਕਿਆ, ਮੈਂ ਤਾਂ ਕਹਿੰਦਾ ਮੈਂ ਖਿੱਚ ਦਿੰਦਾ ਗੱਡੀਆਂ, ਵੇਖੀ ਵੀ ਮੁੜਿਆ ਵਾ, ਫਿਰ ਕਿੱਡੀ ਗੱਲ ਹੈ।
ਯਾਰ ਮੁੜ ਕੇ ਆਉਂਦਾ।
ਸੁਖਵਿੰਦਰ ਨੂੰ ਜਾ ਕੇ ਨਹੀਂ, ਉਹ ਮੈਨੂੰ ਵੱਧ ਕਾਲਾ ਆਇਆ ਪਿਆ, ਫੋਨ ਤੇ ਫੋਨ, ਫੋਨ ਤੇ ਫੋਨ।
ਉਹਨੂੰ ਕਹ ਤੂੰ ਜਾ ਵੜਾ ਜੀ ਬਾਈ, ਉੱਥੇ ਬਹਿ ਜੀ।
ਹੈ ਨਹੀਂ ਅਗੇ ਯਾਰ ਉੱਥੇ ਆਣਾ ਤਾਂ ਦਾ ਨਹੀਂ, ਇੱਥੇ ਆ ਜਾਣਾ ਕਿ ਮੈਂ ਲੈ ਮੈਨੂੰ ਜਾ ਕੇ ਨਹੀਂ ਆਉਂਦੀ।
ਤੂੰ ਵੀ ਰੁਲਦਾ ਫਿਰਦਾ ਏ, ਮੈਂ ਵੀ ਰੁਲਦੀ ਫਿਰਦੀ ਆਂ। ਜਾ ਭੱਜ ਕੇ ਬਿੰਦਰ ਕੋਲ ਜਾ ਕੇ ਆ, ਨਹੀਂ ਬਾਲ ਜਾ ਕੇ ਆ, ਹੱਲ ਕਰਾਂ ਮੈਂ। ਮੈਂ ਵੀ ਰੁਲਦੀ ਫਿਰਦੀ ਆਂ। ਸਤਿੰਦਰ ਦੇ ਕਦਾ ਗੀਤ ਏਡੇ ਕੁ ਜ਼ਿਆਦਾ, ਉੱਤੋਂ ਮੈਂ ਇਹੋ ਜਿਹੇ ਗੀਤ ਲਾਉਣਾ, ਫਿਰ chobber ਵੀ ਉਦੂੰ ਚੰਦਰੇ ਇਹ ਲਾਉਂਦਾ ਕੰਜਰ ਦਾ, ਜਿਉਂਦੇ ਬੰਦੇ ਨੂੰ ਕਿਉਂ ਨਾ ਮਾਰਦੇ, ਇਹੋ ਜਿਹੇ ਗੀਤ ਲਾਉਂਦੇ ਇਸ ਤੇ ਇੱਥੇ। ਜ਼ਿਆਦਾ ਹੀ ਖਤਰਨਾਕ ਟੌਕਸਿਕ ਗੀਤ। ਬਾਕੀ ਦੱਸ, ਵਧੀਆ ਬਣ ਗਿਆ ਨਾ, ਘੈਂਟ ਬਣ ਗਿਆ ਨਾ, ਫਰੈਸ਼ ਹੋਇਆ ਨਾ, ਫਰੈਸ਼ ਮਾਲ ਜਮਾਂ। ਤੇ ਬਾਈ ਨੂੰ ਸੱਚ ਫੋਨ ਲਾਇਆ ਸੀ ਨਾ, ਤੁਹਾਨੂੰ ਦੱਸਿਆ ਹੀ, ਉਹ ਕਹਿੰਦਾ ਬਾਈ, ਕਹਿੰਦਾ ਭੋਗ ਤੇ ਜਾਣਾ ਮੈਂ ਤੇ 4-5 ਵਜੇ ਤੱਕ ਘਰੇ ਆਉਂਗਾ, ਉਦੋਂ ਆ ਜਾਓ। ਫਿਰ ਮੈਂ ਕਿਹਾ ਯਾਰ ਦੇਖਦੇ ਆ ਨਾ, ਓਨੇ ਕੋਈ ਘਰੇ ਟਾਈਮ ਪਾਸ ਕਰ ਲੈਨੇ ਆ। ਤੇ ਫਿਰ ਆ ਸ਼ਾਮ ਜਿਹੇ ਨੂੰ ਗੁਰੂਸਰ ਜਾ ਆਵਾਂਗੇ, ਕੱਲ੍ਹ ਨੂੰ ਮੁਕਤਸਰ ਜਾਣਾ ਹੈ, ਪਰਸੋਂ ਵਾਪਸ ਆ ਜਾਵਾਂਗੇ, ਉਦੋਂ ਬਾਅਦ ਕਬੂਤਰਾਂ ਨੂੰ ਦਵਾਈ ਲਾ ਦਿਆਂਗੇ, ਬਸ ਉਦੋਂ ਬਾਅਦ ਕੰਮ ਚਾਲੇ ਪੈ ਜਾਣਾ ਆਪਣਾ ਨਾ। ਚਲੋ ਕੋਈ ਦਿੱਕਤ ਨਹੀਂ, ਮੈਂ ਕਰਾਂ ਫੋਨ ਇੱਥੇ ਲਾ ਦਿਆਂ ਚਾਰਜ ਵਗੈਰਾ। chobber ਵੀ ਚੱਲਿਆ ਜੀ ਘਰ ਨੂੰ। ਇਹ ਤੋਂ ਪਹਿਲਾਂ ਬਹੁਤ ਪੰਗੇ ਲੈ ਲਏ, ਟਰੇਆਂ ਟਰੂਆਂ ਕਰਤੀਆਂ ਸਾਫ਼, ਆ ਮੋਟਰਸਾਈਕਲ ਨਾਲ ਵਿਹੜਾ ਪੱਟਦਾ ਘੁਮਾ ਘੁਮਾ ਕੇ, ਹੈਂ। ਆਹ ਦੇਖ ਇੱਥੇ ਦੂਜਾ ਬਣਾਇਆ ਸਰਦਾਰ ਚੱਕਰ ਬਣਾਇਆ ਜੀ ਇੱਥੇ, ਜਿਹੜਾ ਇਹਦੇ ਵਿੱਚ ਆਗਾ ਭਸਮ ਹੋ ਜਾਊਗਾ। ਨਹੀਂ ਸਰ, ਜਿਹੜਾ ਵਿੱਚ ਖੜਾ ਰਿਹਾ ਬਚ ਜੂ, ਜਿਹੜਾ ਬਾਹਰ ਖੜਾ ਰਿਹਾ ਭਸਮ ਹੋ ਜਾਊਗਾ। ਹਾਂ ਪੁੱਤ, ਤੂੰ ਕੀ ਕਰਦਾ ਫਿਰਦਾ ਹੈਂ? ਕਿਵੇਂ? ਘਾਹ ਤਾਂ ਉਡਾ ਦੇ ਤੂੰ ਹੋਣਾ ਕਿਤੇ ਉਹ ਗਾਂਹ ਛੱਡ। ਆਹ ਛੱਡਿਆ ਜੀ ਇੰਡੀਕੇਟਰ ਜਿਹਾ ਪੱਟਦਾ ਸੀ ਇਹਦਾ ਕੰਮ। ਹਾਂਜੀ ਦੋਸਤੋ, ਮਿੱਤਰ ਪਿਆਰੇ ਆਏ ਹੋਏ ਆ ਜੀ ਰੋੜਾਂ ਵਾਲੀ ਤੋਂ ਮੁੰਡੇ। ਆ ਤਾਂ ਆਉਂਦਾ ਹੀ ਹੁੰਦਾ, ਤੁਹਾਨੂੰ ਪਤਾ ਹੈ। ਆ ਬਾਈ ਇੱਕ ਵਾਰੀ ਆਇਆ ਮੈਨੂੰ ਲੱਗਦਾ ਹਨਾ, ਪਹਿਲੀ ਪਹਿਲੀ ਵਾਰੀ ਆਹ ਬਾਈ ਆਏ ਸੀ ਨਾਲ ਯਾਰ ਹਨਾ, ਮੇਰੇ ਯਾਦ ਆ ਗਿਆ, ਮੇਰੀ ਯਾਦਦਾਸ਼ਤ ਬਹੁਤ ਤੇਜ਼ ਹੈ, ਠੀਕ ਹੈ ਕਿ ਨਹੀਂ? ਤੇ ਹੋਰ ਫਿਰ ਮੁੰਡੇ ਓਕੇ ਆ, ਰਿਪੋਰਟਾਂ ਸੈੱਟ ਹੈ, ਘਰ ਪਰਿਵਾਰ ਵੀ ਜਮਾਂ ਜਮਾਂ ਮਾਹੌਲ ਵੀ ਸੈੱਟ ਹੈ। ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਹੈ। ਉਹ ਬੈਠੇ ਆ ਯਾਰ, ਤੇ ਇੱਕ ਬੱਚੀ ਦਾ ਫੋਨ ਆਇਆ ਸੀ, ਉਹ ਬੱਚੇ ਦੀ ਨਿਗਾਹ ਰੱਖੀ ਬੈਠੇ ਆ ਉਹਨੇ। ਬੱਚੇ ਜਿਹੜੇ ਉਹ ਰੰਗ ਨਹੀਂ ਲਵਾ ਕੇ ਲਗਾਏ ਸੀ ਦੋ ਬੱਚਿਆਂ ਦੇ, ਇੱਕ ਦੀ ਸੱਜੀ ਗੁਲਾਬੀ ਕੀਤੀ ਸੀ, ਦੀ ਖੱਬੀ ਗੁਲਾਬੀ ਕੀਤੀ ਸੀ। ਉਹ ਦੋਵੇਂ ਉੱਡ ਗਏ ਸੀ, ਇੱਕ ਤਾਂ ਕਹਿੰਦਾ ਆ ਗਿਆ ਘਰੇ, ਇੱਕ ਅਵਾਰਾ ਅਵੂਰਾ ਕਬੂਤਰਾਂ ਰਲ ਕੇ ਕੋਠੀ ਤੇ ਬਹਿ ਗਿਆ, ਉਹਦੀ ਨਿਗਾਹ ਤੇ ਬੈਠੇ ਆ, ਤੇ ਉੱਡਿਆ ਉੱਡਿਆ ਨੂੰ ਫੋਨ ਲਾਦਾ ਉਹ ਵਿਚਾਰੇ ਨੂੰ। ਤੇ ਬਾਕੀ ਭੈਣ ਗੁਰੂਸਰ ਵੀ ਜਾਣਾ, ਕੰਮ ਤਾਂ ਬਹੁਤ ਆ ਯਾਰ ਅੱਜ। ਹਾਂਜੀ ਬਾਬਿਓ, ਅੱਜ ਫੇਰ ਕੈਂਚੀ ਚੱਕ ਲਈ। ਉਹ ਨਾ ਨਾ ਡਿੱਗਣਾ, ਡਿੱਗਣਾ, ਕੋਈ ਨਾ, ਡਰਨਾ ਤੂੰ, ਆ ਫੋਨ ਫੜ ਲੈ। ਹੈਂ, ਤੇ ਅੱਜ ਵੀ ਪਾ ਦਈਏ ਕੋਈ ਦੋ ਚਾਰ ਬੱਚੇ ਨੇ ਬੜੇ ਭੀੜੀ ਬਾਹਰ ਹੋ ਗਿਆ। ਆਇਓ, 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 ਆਇਓ ਬਿਟਵਾ।
ਬਿਟਵਾ।
ਬਿਟਵਾ। ਇੱਕ ਮਿੰਟ ਮਾੜੀ ਵੀਡੀਓ।
ਉਹ ਭੈਣ ਕੈਂਚੀ ਖੁੱਭ ਗਈ ਓਏ। ਲੰਡਵਾ।
ਆਇਓ, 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 ਆਇਓ। ਇਹਦਾ ਨਾਂ ਅਸੀਂ ਰੱਖਿਆ ਵਿਨਰ।
ਲੈ ਇਹਦੇ ਪਾਗੇ।
ਕੈਂਚੀ?
ਕੈਂਚੀ ਉਹ ਲੈ, ਹੋਰ ਖੰਡ।
ਵਿਨਰ, ਵਿਨਰ, ਵਿਨਰ। ਆ ਦੇਖ ਕਬੂਤਰ।
ਬਸ ਫਰਕ ਹੀ ਨਹੀਂ ਹੈ, ਇਹ ਕਾਲਾ ਚੀਨਾ ਹੈ, ਜਿਹੜਾ ਮੇਰੇ ਕੋਲ ਹੈ ਲਾਲ ਚੀਨਾ ਹੈ।
ਚੀਨੇ ਆ ਬਸ। ਹਾਂ, ਕਬੂਤਰ ਜਿਵੇਂ ਫੜਨੀ ਤੂੰ ਹੀ ਪਤਾ ਲੱਗ ਜਾਂਦਾ ਵੀ ਕੁਝ ਹੈਗੀ ਆ ਗੱਲਬਾਤ। ਗਲਤ ਗੱਲ ਹੈ।
ਕਿੰਨੇ ਰਹਿ ਗਏ ਤੇ?
ਦੋ ਤਿੰਨ ਰਹਿ ਗਏ ਹੋਣਗੇ ਇਹ ਤਾਂ ਯਾਰ।
ਤਿੰਨ।
ਤਿੰਨ ਆ, ਇਹ ਤਾਂ ਦਿਮਾਗ ਹੈਗਾ। ਪਾ ਦੇ ਥੋੜਾ ਇਹ ਤੋਤੇ। ਮੇਰੀ ਉਂਗਲ ਨਾਲ ਲਈ ਨਾਲ ਹੀ ਲਾਹ ਕੇ ਕਿਤੇ। ਗਾਂਹ ਤੂੰ ਨਿਗਾਹ ਰੱਖਿਆ ਕਰ।
ਜਿੰਦਰਾ ਸੱਪ। ਫਨ ਚੱਕਾ ਹੀ ਕਿੱਡਾ।
ਲਾ ਦੇ।
ਚਲੋ ਜੀ, ਹੁਣ ਚੱਲਦੇ ਆਂ chobber ਨਾਲ ਆਪਾਂ ਬੱਚਾ ਦੇਖਣ। ਰੋੜਾਂ ਵਾਲੇ ਮੁੰਡਿਆਂ ਨੂੰ ਵੀ ਨਾਲ ਹੀ ਲੈ ਕੇ ਚੱਲਦੇ ਆਂ ਜੀ, ਪਿੰਡ ਵਿਖਾ ਕੇ। ਹੈਂ? ਬੱਚਾ ਡਿੱਗ ਪਿਆ, ਨਿਕਲ ਕੇ ਡਿੱਗ ਪਿਆ। ਹੁਣ ਭਾਲਣ ਜਾਂਦੇ ਆ। ਹੈਂ? ਕੋਈ ਗੱਲ ਨਹੀਂ, ਚਲ ਇੱਕ ਮਿੰਟ ਬਾਹਰ ਭੇੜਦੇ, ਫਿਰ ਚੱਲਦੇ ਆ। ਬੱਚਾ ਬੁੱਚਾ ਨਹੀਂ ਵੇਖਿਆ ਕੋਈ ਨਵਾਂ? ਯਾਰ ਅਮਰੀਕੀ ਇੰਨੇ ਚੰਗੇ ਜਾਨਵਰ ਯਾਰ, ਤੂੰ ਐ ਖਰਾਬ ਨਾ ਕਰਿਆ ਕਰ ਯਾਰ ਤੂੰ।
ਘਰੇ ਨਹੀਂ ਆਉਂਦੇ?
ਨਹੀਂ, ਸੱਚੀ ਗੱਲ ਐ।
ਘਰੇ ਆਉਂਦੇ ਨਹੀਂ ਇਹ?
ਆ ਜਾਂਦੇ ਘਰੇ।
ਫਿਰ ਛੱਡਦਾ ਕਾਹਤੋਂ ਨਾ?
ਆ ਦੇਖ ਲੈ।
ਆਹ ਤਾਂ ਕਹਿੰਦਾ।
ਜਾ ਓਏ ਤੇਰੇ। ਐਡੇ ਚੰਗੇ ਨਸਲੀ ਜਾਨਵਰ ਤੂੰ ਕੋਠਿਆਂ ਤੇ ਬਾਈ ਖਰਾਬ ਕਰੀ ਜਾਂਦਾ, ਕੀ ਫਾਇਦਾ ਇਹ ਕੰਮ 'ਚ ਨਾ? ਤਾਂ ਹਾਂਜੀ, ਬੱਚਾ ਇੱਥੇ ਆ ਗਿਆ ਜੀ। ਕਿੱਥੇ ਬੈਠਾ? ਹੁਣ ਪੂਰੀ ਪੁਸ਼ਟੀ ਕਰਨੀ ਆਪਾਂ, ਵੀਡੀਓ ਬਣਾਉਣੀ ਹੈ। ਇੱਕ ਮਿੰਟ, ਹੌਲੀ ਹੌਲੀ ਸਾਰੇ ਪਿੰਡ ਦਾ ਗੇੜਾ ਦੇ ਕੇ ਇੱਥੇ ਰੁਕੋ, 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 ਬੈਕ ਕਰੋ, ਬੈਕ ਕਰੋ, ਬੈਕ ਗੇਅਰ ਪਾਓ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਰੁਕ, ਰੁਕ। ਉਹ ਬੈਠਾ। ਸਾਰੇ ਪਿੰਡ ਦਾ ਗੇੜਾ ਦੇ ਕੇ, ਸੱਜੀ ਬਗਲ ਗੁਲਾਬੀ। ਸਾਰੇ ਪਿੰਡ ਦਾ ਗੇੜਾ ਦੇ ਕੇ ਬੱਚਾ ਬੈਠਾ ਗਵਾਂਢ ਚ। ਆਇਓ ਚੱਲ ਗਏ ਮੁੰਡੇ ਘਰੇ, ਕੋਈ ਨਹੀਂ ਹੁੰਦਾ, ਆਇਓ। ਤੇ ਗਵਾਂਢ ਚ ਬੈਠਾ ਬੱਚਾ, ਆਇਆ ਬੈਠਾ, ਠੀਕ ਹੈ ਕਿ ਨਹੀਂ? ਆਏ ਗਏ ਉਹ ਟੈਂਕਾਂ ਟੂਕਾਂ ਵੇਂਹਦੇ, ਬੱਚਾ ਇੱਥੇ ਘਰ ਆਪਣਾ ਉਹ ਸਾਹਮਣੇ ਤੁਹਾਨੂੰ ਦੀਂਹਦਾ ਹੀ ਹੋਊ ਇੱਥੋਂ ਤਾਂ, ਠੀਕ ਹੈ ਕਿ ਨਹੀਂ? ਆ ਰਿਹਾ, ਆ ਘਰ ਹੈ। ਨਹੀਂ ਨਹੀਂ, ਮੈਂ ਜਾਣਾ chobber ਹੂੰ, ਤੂੰ ਰਹਿਣ ਦੇ ਅੱਜ। ਅੱਜ ਤੂੰ ਮੱਥਾ ਨਾ ਟੇਕ, ਅੱਜ ਤੂੰ ਮੈਨੂੰ ਜਾਣ ਦੇ। ਕਬੂਤਰ ਪਿਆਰ ਨਾਲ ਚੱਕਿਆ ਕਰ, ਸਾਹਮਣੇ ਬੈਠੇ ਕਬੂਤਰੀ ਤਾਂ। ਹਰੀ ਟੌਰੀ ਵਾਲੀ ਦਿਖਾਉਣੇ ਆ ਬਈ, ਜਿਹੜੀ ਆਹ ਪਿਛਲੇ ਸਾਲ 2024 ਚ ਲਗਾਤਾਰ ਬੈਕ ਟੂ ਬੈਕ ਤਿੰਨ ਬਾਜ਼ੀਆਂ ਛੱਡੀ, ਜਿਹਦੇ ਤੇ ਕਤਈ ਜ਼ੁਲਮ ਕੀਤਾ। ਫੰਗ ਸੈੱਟ ਕਰ ਪੁੱਤ ਜਿਹੜਾ ਨਾ। ਹਾਂਜੀ ਹਾਂਜੀ, ਜਮਾਂ ਵੀ ਦਿੱਕਤ ਨਾ ਆਵੇ ਕਬੂਤਰ ਨੂੰ, ਕਿਉਂਕਿ ਇਹ ਜਮਾਂ ਹੁਣ ਲਾਸਟ ਸਟੇਜ ਤੇ ਹੈ ਕਬੂਤਰ। ਆਹ ਦਿਨ ਐਡੇ ਕੁ ਜ਼ਿਆਦਾ ਸਾਂਭਣ ਵਾਲੇ ਆ ਨਾ ਕਬੂਤਰਾਂ ਨੂੰ ਪੁੱਛ ਨਾ। ਠੀਕ ਹੈ ਕਿ ਨਹੀਂ? ਹਾਂ ਜਮਾਂ। ਹਰੀ ਟੌਰੀ ਵਾਲੀ ਦੀ ਭੈਣ ਵਿਖਾਉਣੇ ਆ ਬਈ ਤੁਹਾਨੂੰ, ਠੀਕ ਹੈ? ਇੱਕ ਮਿੰਟ, ਵੀਡੀਓ ਪੌਜ਼ ਕਰਦਾ। ਹਾਂਜੀ, ਜਿਹਦੇ ਤੇ ਇਹਨਾਂ ਨੇ ਕਹਿਰ ਕੀਤਾ ਸੀਗਾ, ਬੈਕ ਟੂ ਬੈਕ ਤਿੰਨ ਬਾਜ਼ੀਆਂ ਛੱਡੀ ਸੀ, ਠੀਕ ਹੈ ਕਿ ਨਹੀਂ? ਆਹ ਹਰੀ ਟੌਰੀ ਵਾਲੇ ਦਾ ਮਾਮਾ ਵੇਖੋ ਕਿ ਫੁੱਫੜ ਹੈ?
ਨਹੀਂ, ਇਹ ਮੈਂ ਤਾਂ ਹਸਬੈਂਡ।
ਹੱਸ ਲੈ।
ਹਰੀ ਟੌਰੀ ਵਾਲੀ।
ਇੱਕ ਮਿੰਟ।
ਇੱਕ ਇੱਕ ਫੰਗ ਰਹਿ ਗਿਆ ਜੀ ਇਹਦਾ। ਹਲਕੀ ਨੀਲੀ ਹੈ।
ਠੀਕ ਆ, ਕੋਈ ਗੱਲ ਨਹੀਂ, ਹੋ ਜੂਗੀ ਸੈੱਟ। ਤੇ ਇਹਦਾ ਕੰਨੀ ਵਾਲਾ ਪਹਿਲਾਂ ਤਾਂ ਖੰਭ ਦੇਖ ਲੈਣਾ ਸਪੈਸ਼ਲ, ਨਾਲ ਤਾਂ ਮੈਂ ਤੁਹਾਨੂੰ ਇਹਦਾ ਸ਼ੌਂਕ ਕਰਾਉਣੇ ਆ। ਨਾਲੇ ਤਾਂ ਇੱਕ ਖੰਭ ਰਹਿੰਦਾ ਜਿਹੜਾ, ਮੈਂ ਕਿਹਾ ਉਹ ਪੱਟ ਦਿਆਂਗੇ, ਠੀਕ ਹੈ ਕਿ ਨਹੀਂ? ਇੱਕ ਕਿਧਰੋਂ ਖੰਭ ਰਹਿ ਗਿਆ ਤੇ ਮੈਨੂੰ ਲੱਗਦਾ ਵੀ ਬਗਲ ਇੱਕ ਦੇ ਦੋ ਹੀ ਝਾੜੇ ਲੱਗਦੇ ਆ ਮੈਨੂੰ ਤਾਂ। ਹਾਂ, ਤੀਜਾ ਆਈ ਜਾਂਦਾ। ਨਹੀਂ ਨਹੀਂ, ਇੱਕ ਹੀ ਝਾੜਿਆ ਬਗਲ ਚੋਂ ਬਈ। ਆਹੀ ਆਹ ਬਗਲ ਪੱਟਣੀ ਹੈ, ਕੰਨੀ ਵਾਲਾ ਖੰਭ ਪੱਟਣਾ ਹੈ, ਉਸ ਨੂੰ ਦਿਖਾ ਦਿੰਨੇ ਆ ਮੈਂ ਕਿਹਾ, ਠੀਕ ਹੈ ਕਿ ਨਹੀਂ? ਵਧੀਆ 1x ਤੇ ਕਰਕੇ ਦਿਖਾ ਦੇ ਮੁੰਡਿਆ। ਮੇਨ ਹਾਈਲਾਈਟਡ ਇਹੀ ਹੈ ਵੀਡੀਓ ਦੀ ਅੱਜ ਦੀ, ਠੀਕ ਹੈ। ਇਹਦੇ ਤੋਂ ਅਰਨਿੰਗ ਕਰਨੀ ਆਪਾਂ ਅੱਜ।
ਪੂਰਾ ਵਧੀਆ ਜ਼ੂਮ ਆ ਗਿਆ ਸੈੱਟ।
ਦਿਖਾਤੀ।
ਕਬੂਤਰੀ ਵਨ ਐਕਸ ਸਾਰੀ ਫਰੇਮ 'ਚ ਪੂਰੀ ਲੈ ਲੈ ਇੱਕ 'ਚ। ਵਧੀਆ ਆ ਰਹੀ ਹੈ, ਠੀਕ ਹੈ ਕਿ ਨਹੀਂ?
ਆ ਰਹੀ ਹੈ।
ਸਗੀ ਭੈਣ ਹਰੀ ਟੋਰੀਅਲ ਦੀ ਬਈ, ਦੋ ਕਢਾਏ ਸੀ ਇਹਦੇ ਨਾਲ ਦੇ, ਇੱਕ ਨੂੰ ਲੈ ਗਿਆ ਬਾਜ ਮੁਸ਼ਕਿਆ ਆ ਇੱਥੋਂ ਉੱਡਿਆ ਨਿੰਮ ਨੂੰ ਵੀ ਚੁੱਕ ਤੇ ਐਂ ਲੈ ਗਿਆ ਫੜ ਕੇ ਊਂ ਗੱਪ ਊਂ ਹੀ ਲੈ ਗਿਆ ਜਮਾਂ। ਤੇ ਇਹ ਉਦੋਂ ਪਹਿਲਾਂ ਅਸੀਂ ਬੰਦ ਕਰ ਲਈ ਸੀਗੀ, ਠੀਕ ਹੈ ਕਿ ਨਹੀਂ? ਦੋ ਕਢਾਏ ਸੀਗੇ, ਇੱਕ ਬਚ ਗਈ, ਇੱਕ ਨੂੰ ਬਾਜ ਲੈ ਗਿਆ। ਪਿਛਲੀ ਵਾਰੀ ਉਹਦਾ ਆਪਾਂ ਮੈਚ ਫਸਾਇਆ ਸੀ ਦੂਸਰਾਂ 'ਚ, ਤੇ ਐਤਕੀ ਕੱਢਣੀ ਇਹ ਕਹਿਰ ਨੂੰ, ਵੇਖਾਂਗੇ ਵੀ ਦੂਸਰਾਂ ਨੂੰ ਕਾਮਯਾਬ ਹੈ ਕਿ ਕਹਿਰਾਂ ਵਾਲੀ ਹੈ, ਠੀਕ ਹੈ ਕਿ ਨਹੀਂ?
ਤੇ ਕਹਿਰ ਵਾਲੇ ਕੇ ਦੂਸਰਾ ਵਾਲੇ।
ਦੂਸਰਾ ਤੁਹਾਨੂੰ ਪਤਾ ਹੀ ਹੈ, ਪਹਿਲੇ ਦਿਨ ਛੱਡੀ ਲੂਲ ਬਾਈ, ਐਂ ਛੱਡੀ ਭੱਜ ਗਈ ਓਲੇ ਤੇ, ਨਿੱਕਾ ਜਿਹਾ ਪਿੰਡ ਹੈ। ਹੱਥ ਨੇ ਚੰਨੂ ਲਿਆਂਦੀ 7 ਵਜੇ, ਸਹੀ ਹੈ ਸੀ ਉਹੀ ਪੱਕਾ ਟਾਈਮ ਉਹਦਾ।
7 ਵਜੇ ਤੋਂ 7।
ਦੂਜੀ ਬਾਜੀ ਗਿਲਜੀ ਵਾਲੇ ਨੇ ਡਗਾੜ ਕੋਈ ਛੱਡਦੀ 60-65 ml ਦੇ ਕੇ ਭਰਾਵਾ, ਉੱਥੇ ਪਿੰਡ ਵੀ ਆਪਦੇ ਪਿੰਡ ਵਰਗਾ ਖੜ ਗਈ, ਬਾਹਲੀ ਦੂਸਰ ਚ ਬਹਿ ਗਈ 2:30 ਵਜੇ। ਤੀਜੇ ਦਿਨ ਉਹ ਮੁਸ਼ਕ ਆਇਆ ਪਿੰਡ ਹੈ ਬੀੜ ਤਲਾ ਕਿਹੜਾ ਭੈਣ ਜੋ ਹਨਾ, ਇਹੋ ਜਿਹਾ ਤਾਂ ਚਵਾਰਾ ਹੀ ਨਹੀਂ ਉੱਥੇ ਕਿਸੇ ਦੇ, ਇਹੋ ਜਿਹਾ ਚਵਾਰਾ ਹੀ ਨਹੀਂ ਉੱਥੇ ਕਿਸੇ ਦੇ, ਉੱਥੇ ਛੱਡਤੀ ਆ ਕੇ। ਉਹ ਕਹਿੰਦੀ ਆਹ ਕਿੱਥੇ ਆ ਗਈ ਮੈਂ, ਤੇ 4 ਵਜੇ ਉੱਥੋਂ ਪੱਤੇ ਵਾਹ ਗਈ ਭਰਾਵਾ। ਤੀਜੀ ਬਾਈ ਤਾਂ ਉੱਥੇ ਆਈ ਹੀ ਨਹੀਂ ਗੀ। ਕੋਈ ਨਾ ਦੇਖਦੇ ਆ, ਉਮੀਦ ਚੰਗੀ ਕਰਦੇ ਆ। ਇਹ ਉਹਦੀ ਭੈਣ ਆ ਸਗੀ ਬਈ ਹਰੀ ਟੋਰੀਅਲ ਦੀ ਜਮਾ। ਦੇਖ ਲਓ ਬਾਕੀ ਪੁਰਾਣੀਆਂ ਵੀਡੀਓ ਕੱਢ ਲਓ ਹਰੀ ਟੋਰੀਅਲ ਦੀਆਂ, ਤਾਂ ਇਹਨੂੰ ਵੇਖ ਲਓ, ਕਾਪੀ ਆ ਜਮਾ, ਇੱਕ ਨੂੰ ਕੱਢ ਲਾ ਇੱਕ ਨੂੰ ਲੁਕੋ ਲਾ, ਸਾਵੀਂ ਹੈ ਨਾ ਜਮਾ।
ਹਾਂ ਹਾਂਜੀ।
ਖੰਭ ਵੀ ਪੱਟ ਦਿੰਦੇ ਆ। ਲਾਸਟ 10ਵੀਂ ਕਲੀ ਤਾਂ ਤੁਸੀਂ ਕਰੋ ਜੀ ਸ਼ੁਭ ਕੰਮਾਂ ਦੇ ਹੱਥਾਂ ਨਾਲ।
ਲਓ, ਵਾਹਿਗੁਰੂ।
ਲਓ ਜੀ, ਹਾਂ ਇੱਕ ਹੀ ਪੱਟਿਓ ਜੀ, ਹਾਂ ਠੀਕ ਹੈ।
ਤੇ ਦੂਜਾ ਵੀ ਨਾਲ ਆ ਜੇ।
ਹਾਂ ਕਿਤੇ ਹਾਂ ਸੱਚ ਜਿਹੜੀ chobber ਨੇ ਕੀਤਾ ਵੀ ਤੁਹਾਨੂੰ ਦੱਸਾਂਗੇ।
ਉਹ ਆਏ ਦੱਸਣਾ ਹੁੰਦਾ, ਉਹ ਪਹਿਲਾਂ ਪਾਠ ਕਰਾਵਾਂਗੇ ਗੁਰਦੁਆਰੇ 'ਚ।
ਲੈ ਇੱਧਰ ਵੀ ਖਿੱਚ, ਚੱਲ ਵੇਖਿਓ ਜਾ ਨਾ ਵਜੇ ਬਿੱਲੂ, ਬਗਲੀ ਹੋ ਜਾਂਦਾ ਪਾਸੇ।
ਕਿੱਥੇ ਆ ਕਿੱਥੇ ਆ ਕਿੱਥੇ ਆ?
ਚੱਲ ਕੋਈ ਨਾ, ਟੂਆ ਮਾਰ ਲੈ, ਬਗਲ ਖਿੱਚ ਕੇ ਚੱਲ ਦੇਖੀ।
ਚੱਕ।
ਹਾਂ
ਕਿੰਨੇ?
ਇੱਕ ਝਾੜਿਆ, ਦੂਜਾ ਆਈ ਜਾਂਦਾ ਇੱਥੋਂ, ਇੱਥੋਂ ਲੈ ਕੇ।
ਹੂੰ। ਇੱਥੋਂ ਲੈ ਕੇ, ਇੱਥੋਂ ਲੈ ਕੇ,
ਇੱਕ ਮਿੰਟ, ਤੂੰ ਹੀ ਖਿੱਚ ਦੇ ਯਾਰ।
ਇੱਥੋਂ ਲੈ ਕੇ ਵਾਡੇ ਲੋਟ।
ਹਾਂ ਖਿੱਚ ਦੇ, ਖਿੱਚ ਦੇ, ਖਿੱਚ ਦੇ, ਹਵਾੜੇ ਲੋਟ ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਖਿੱਚ ਦੇ, ਇੱਕ ਹੋਰ ਖਿੱਚ ਦੇ। ਠੀਕ ਹੈ, ਇਧਰੋਂ ਵੀ।
ਹਾਂਜੀ। ਸਿੰਦਰ ਪਿਆਰੀ ਹੁਣ ਮੈਨੂੰ ਲਾਈ ਜਾਂਦਾ।
ਇੱਕ ਮਿੰਟ ਰੁਕ ਜਾ, ਆ ਲੈ ਇੱਥੋਂ ਚੱਕ ਦੇ।
ਹੈਲੋ। ਹਾਂ ਇੱਥੋਂ
ਨਹੀਂ ਨਹੀਂ ਦੁਨਾਲ ਆਇਆ ਇੱਥੋਂ, ਇਹ ਨਹੀਂ ਨਹੀਂ ਉਹ ਇਧਰੋਂ ਜਮਾਂ ਜਿਹੜਾ ਹੈ ਇੱਥੋਂ। ਹਾਂ ਚੱਕ ਦੇ, ਚੱਕ ਦੇ,
ਇੱਥੇ ਸੀ ਹਵੇਲੀ 'ਚ, ਹਵੇਲੀ 'ਚ।
ਚੱਕ ਦੇ, ਚੱਕ ਦੇ, ਇੱਕ ਹੋਰ ਚੱਕ ਦੇ।
ਹਾਂ
ਓਕੇ ਵੀਰ, ਸੈੱਟ ਹੈ।
ਮੌਲ ਬਸ।
ਓਕੇ ਜੀ, ਵੇਖਾਂਗੇ, ਉਮੀਦ ਚੰਗੇ ਦੀ ਕਰਦੇ ਆ। ਬੈਠੀ ਵੀ ਦਿਖਾ ਦੇਣਾ ਤੁਹਾਨੂੰ, ਠੀਕ ਹੈ ਕਿ ਨਹੀਂ? ਅੱਜ ਸਾਰਾ ਕੁਝ ਇਹ
ਕਿੱਥੇ? ਗੁਰੂ ਸਰ
ਇੱਕ ਮਿੰਟ ਲੈ ਮੈਂ ਵਿਖਾ ਦਾਂ, ਕੋਈ ਗੱਲ ਨਹੀਂ, ਹਟ ਜਾ।
ਯਾਰ, ਗੁਰੂ ਸਰ।
ਲਓ ਜੀ, ਤੇ chobber ਨੇ ਕੀ ਹੋਗਾ? ਉਹ ਬਿੱਲੂ ਤੇ ਨਾ ਮਾਰਿਓ, ਨਾ ਮਾਰੀ, ਨਾ ਮਾਰੀ। ਓਏ ਛਤਰੀ ਚੱਕ, ਛਤਰੀ ਚੱਕੀ, ਛਤਰੀ ਚੱਕੀ।
ਇਹ ਕਿਹੜੇ ਭੈਣ ਕਿਹੜੇ ਰੂੰਗੇ ਨੂੰ ਫੜਾਇਆ, ਉਹੀ ਹਵਾ ਕਰਦਾ ਫਿਰਦਾ ਨਾ।
ਇਹ ਬਈ ਟਾਵਰ ਚ ਵੱਜੂਗਾ ਇਹ। ਯੁੱਧ ਹੋਊਗਾ। ਜੇ ਡਿੱਗ ਪਿਆ ਨਾ ਓਏ, ਯੁੱਧ ਹੋਊਗਾ।
ਆ ਦੇਖੀ ਲੈ, ਕਹਿੰਦਾ ਦੋ ਫੰਗ ਪੱਟੇ ਗਏ ਆ।
ਸਾਰੀ ਬੂਝ ਪੜਦੀ।
ਹੈ। ਆਹ ਦੇਖੋ ਜੀ chobber ਦੇ ਕੰਮ, ਇਹ ਐਂ ਕਰਦਾ ਫਿਰ ਜਦੋਂ ਖਾ ਕੇ ਰੋਟੀਆਂ ਦੇ ਵੜਦਾ ਨਾ ਇਹ ਖੁੱਡਿਆਂ 'ਚ ਇਹ, ਉਦੋਂ ਬਾਅਦ ਇਹਨੂੰ ਕਬੂਤਰ ਹੀ ਲਤੜਨੇ ਹੁੰਦੇ ਆ ਇਹਦੇ ਵਿੱਚ ਜਾ ਕੇ। ਮੈਨੂੰ ਕਹਿੰਦਾ ਨਾ ਉਹ ਚੱਲ ਫਿਰ ਆਪਾਂ ਦੱਸਣਾ ਤਾਂ ਜ਼ਰੂਰੀ ਹੈ, ਭਾਵੇਂ ਪਹਿਲੀ ਵਾਰੀ ਹੋਇਆ।
ਅੱਜ ਪਹਿਲੀ ਵਾਰੀ ਹੋਇਆ ਇਹ ਕੰਮ। ਦੱਸਣਾ, ਦੱਸੋ ਦੱਸੋ।
ਮੇਨ ਹੈ ਇਹ ਕਮਾਂਡਲਾ ਹੈ ਹਰੀ ਟੌਰੀ ਵਾਲਾ, ਗੁਲਾਬੀ ਟੂਸਿਆਂ ਵਾਲਾ ਜਮਾਂ।
ਕਿਰਚਾਂ।
ਹਾਂ ਜਮਾਂ ਮੇਨ, ਰੱਤੀ ਦੇ ਭਰਾ ਦਾ ਪੱਠਾ। ਹਾਂ ਕਮੰਡਲਾ ਹੋਊਗਾ, ਕਮੰਡਲਾ ਹੀ ਆ। ਚੱਲ ਕੋਈ ਗੱਲ ਨਹੀਂ, ਪੱਟੇ ਗਏ ਤਾਂ ਪੱਟੇ ਗਏ।
ਕੋਈ ਨੀ ਪੁੱਤ, ਆ ਜਾਣਗੇ।
ਪੂਛ ਪੱਟਦੀ ਕੰਜਰ ਨੇ ਸਾਰੀ, ਉਹ ਬਣਾ ਦੀ ਘੁੱਗੀ ਜੀ। ਉਹ ਦੇਖ ਲੈ, ਉਹ ਦੇਖੋ ਲੈ,
ਓਏ ਮੈਂ ਆਏ ਵੜਿਆ, ਆਏ ਪੈਰ ਤੇ ਰਹਿ ਗਿਆ, ਉਹ ਉੱਡ ਗਿਆ।
ਐ ਤੂੰ ਇੱਥੇ ਥੱਲੇ ਨਹੀਂ ਵੇਖਿਆ ਤੂੰ?
ਥੱਲੇ ਨਹੀਂ ਵੇਖਿਆ ਮੈਂ। ਉਹ ਫਿਰ ਅੱਜ ਦਿਸਿਆ ਨਹੀਂ ਲੱਗੇ ਤਾਂ ਫਿਰ ਤਾਂ ਕੰਮ ਖਤਮ ਹੀ।
ਤੇ ਪਰਲੇ ਖੁੱਡੇ 'ਚ ਵੜ ਜਾਣਾ ਬਸ, ਫਿਰ ਤਾਂ ਫੈਂ ਫੈਂ।
ਫਿਰ ਥੱਲੇ ਹੀ ਬੜੇ ਮਰ
ਕੋਈ ਨਾ, ਚੱਲ ਹੋ ਜਾਂਦਾ, ਬਾਤ ਘੱਟ ਹੋ ਜਾਂਦੀ ਹੈ ਬੱਚਾ, ਕੋਈ ਗੱਲ ਨਹੀਂ। ਪੂਛ ਹੀ ਪੱਟੀ ਗਈ ਹੈ, ਕੋਈ ਜਾਨ ਨਹੀਂ ਨਿਕਲਦੀ ਉਹਦੀ, ਆਜੂ ਨਵੀਂ ਆਜੂ, ਕਿੱਡੀ ਗੱਲ। ਤੇ ਹੁਣ ਕਰਦਾ ਜੀ ਆਪਾਂ ਦਾਣਾ ਪਾਣੀ ਰੈਡੀ ਕਬੂਤਰਾਂ ਦਾ। ਉਹ ਰੋੜਾਂ ਵਾਲੀ ਵਾਲੇ ਮੁੰਡੇ ਵੀ ਗਏ, chobber ਦਾ ਬੱਚਾ ਉੱਥੇ ਬੈਠਾ ਹੈ, ਇੱਕ ਇੱਥੇ ਨਵਾਂ ਕਬੂਤਰ ਫਿਰਦਾ ਖੱਬੀ ਹਰੀ ਕੱਛ ਦਾ, ਠੀਕ ਹੈ। ਚਲੋ ਆਪਾਂ ਨਵਿਆਂ ਤੋਂ ਕੀ ਲੈਣਾ। ਇੱਕ ਕਬੂਤਰ ਦਾ chobber ਫੂੰਜਾ ਪੱਟ ਗਿਆ ਹਨਾ ਪੱਠੇ ਦਾ, ਲੈ ਐਂ ਥੱਲੇ ਫਿਰਦਾ ਸੀਗਾ, ਇੱਥੋਂ ਐਂ ਵੜ ਗਿਆ ਕੰਜਰ ਦਾ ਸਿੱਧਾ ਥੱਲੇ, ਐਂ ਤਾਂ ਥੱਲੇ ਪੈਰ ਧਰਤਾ, ਫੂੰਜਾ ਆ ਗਿਆ। ਉਹ ਦੇਖੋ, ਠੀਕ ਹੈ ਕਿ ਨਹੀਂ? ਫੂੰਜਾ ਆਇਆ ਕਬੂਤਰ ਦਾ, ਕਬੂਤਰ ਫੂੰਜਾ ਛੱਡ ਕੇ ਆਪ ਤਾਂ ਚੜ ਗਿਆ ਜਾ। ਮੈਂ ਕਿਹਾ ਕੰਜਰ ਦਾ ਬਾਬਾ ਇਹ ਕਬੂਤਰ ਦੇ ਨਹੀਂ ਤੂੰ ਮਿੱਧਿਆ, ਤੂੰ ਕਿਤੇ ਪੈਰ ਧਰ ਦਿੰਦਾ ਉੱਤੇ ਹਨਾ, ਕੰਮ ਗਲਤ ਕਰ ਦਿੰਦਾ। ਚਲੋ ਕੋਈ ਨਾ, ਫਿਰ ਕੀ ਹੈ, ਕਬੂਤਰ ਥੋੜਾ ਜ਼ਰੂਰੀ ਹੈ ਕੰਜਰ ਦੇ ਆਪਾਂ ਨੂੰ, chobber ਜ਼ਰੂਰੀ ਹੈ। ਕਬੂਤਰਾਂ ਤੋਂ ਪਹਿਲਾਂ chobber ਆਉਂਦਾ ਆਪਾਂ ਨੂੰ, ਠੀਕ ਹੈ ਕਿ ਨਹੀਂ? ਕਿਉਂਕਿ ਜਿਹੜਾ ਬੰਦਾ ਸਾਂਭਦਾ ਹੈ ਕਬੂਤਰਾਂ ਨੂੰ ਹਨਾ, ਉਹ ਮੇਨ ਹੈ ਪਹਿਲੇ ਨੰਬਰ ਤੇ ਆਉਂਦਾ। ਤੇ ਹਰੀ ਟੋਰੀ ਲਈ ਤੁਹਾਨੂੰ ਮੈਂ ਦਿਖਾਤੀ, ਠੀਕ ਆ ਬਈ, ਚੰਗੀ ਤਰ੍ਹਾਂ ਡਿਟੇਲ ਚ ਇੱਕ ਵਾਰੀ ਹੋਰ ਦਿਖਾ ਦਿੰਦਾ ਜੀ ਤੁਸੀਂ ਕਹਿੰਦੇ ਹੋ। ਲਓ ਜੀ ਕਰੋ ਦਰਸ਼ਨ, ਆ ਰਹੇ ਖੰਡ ਆਪਣੀ ਹਰੀ ਟੌਰੀ ਵਾਲੀ 2.0, ਠੀਕ ਹੈ, ਕਿ 2.0 ਰੋਬੋਟ ਵਾਂਗੂ ਫਿਲਮ ਵਾਂਗੂ। ਆ ਫਿਰ ਆ ਜਾ ਖੰਡ ਵਾਲੇ ਉੱਤੇ ਬੈਠੀ, ਉੱਤੇ ਚੜੀ, ਉੱਤੇ ਚੜੀ, ਉੱਤੇ ਚੜੀ, ਚੜੀ ਚੜੀ, ਹਾਂ ਇਹ ਆ ਚੱਕੋ, ਆ ਗਈ ਟਿਕਾਣੇ ਤੇ ਆਪੇ। ਆ ਰਹੀ ਹਰੀ ਟੌਰੀ ਵਾਲੀ, ਠੀਕ ਹੈ, ਜਮਾ ਕਾਪੀ ਹੈ ਆਪਦੀ ਭੈਣ ਦੀ ਜਮੇ। ਇੱਕ ਨੂੰ ਕੱਢ ਲਓ, ਇੱਕ ਨੂੰ ਲੁਕੋ ਲਓ, ਆ ਬੈਠੀ, ਠੀਕ ਹੈ, ਕਰ ਲਓ ਚੈੱਕ, ਮੁੜ ਕੇ ਆਏ ਨਾ ਕਿ ਉਹ ਵੀ ਦਿਖਾਈ ਨਹੀਂ ਗੀ, ਠੀਕ ਹੈ ਕਿ ਨਹੀਂ? ਤੇ ਪੂਰੀ ਚੰਗੀ ਤਰ੍ਹਾਂ ਹੀ ਵਿਖਾ ਦੀ ਲਓ। ਹਾਂਜੀ ਤੇ ਦਾਣੇ ਕਰਤੇ ਆ ਰੈਡੀ। ਤੇ ਵਾਟਰ chobber ਕਹਿੰਦਾ ਯਾਰ ਦੋ ਦੋ ਉਂਗਲਾਂ ਘੱਟ ਆਉਂਦਾ, ਸਾਫ਼ ਪਿਆ, ਕੱਲ ਹੀ ਧੋ ਕੇ ਧਰੇ ਹੈਗੇ ਭਾਂਡੇ। ਚੱਲ ਫਿਰ ਲੈ ਹੀ ਆਉਣਾ ਮੈਂ ਕਰੂੰ, ਕਿੱਡੀ ਗੱਲ, ਤੱਤਾ ਪਾਣੀ ਲੈ ਆਉਣਾ ਮੈਂ ਬਾਲਟੀ ਬਸ। ਊਂ ਤਾਂ ਵੈਸੇ ਤੱਤਾ ਪਾਣੋਂ ਹਟ ਗਏ, ਚਲੋ ਫਿਰ ਵੀ ਲੈ ਆਉਣਾ। ਲੈ ਆਂਦਾ ਹੌਟ ਵਾਟਰ ਬ్రో, ਪਾ ਦੀ ਸਾਰੇ ਖੁੱਡਿਆਂ 'ਚ।
ਹਾਂਜੀ, ਪਾਣੀ ਪਾਤਾ ਸਾਰੇ ਖੁੱਡਾਂ 'ਚ। ਮਾੜਾ ਮੋਟਾ ਹੀ ਘੱਟ ਸੀਗਾ, ਐਡਾ ਇਸ਼ੂ ਤਾਂ ਹੈ ਨਹੀਂ ਸੀ ਵੈਸੇ। ਤੇ ਹੁਣ ਮੈਂ ਕਿਹਾ ਰੱਖ ਦਈਏ ਦਾਣੇ ਜਾਨਵਰਾਂ ਨੂੰ। ਤੇ ਅੱਜ ਬ్రో ਫਿਰ ਗੁਰੂਸਰ ਜਾਣਾ ਕੈਂਸਲ, ਕਿਉਂਕਿ ਲੇਟ ਜ਼ਿਆਦਾ ਹੋ ਗਈ ਸੀਗੀ। ਬਸ ਛੱਡੋ, ਹੁਣ ਨਹੀਂ ਜਾਂਦੇ, ਮੈਨੂੰ ਬਾਅਦ ਚੱਲਾਂਗੇ। ਜੇ ਰੱਬ ਨੇ ਚਾਹਿਆ ਤਾਂ ਗੇੜਾ ਵਾਜੂ ਉੱਥੇ, ਜਾਂ ਬਾਜੀਆਂ ਬੂਜੀਆਂ ਵੇਲੇ ਚੱਲਾਂਗੇ ਪਾਣੀ ਪੂਣੀ ਲੈਣ, ਹਨਾ, ਉਦੋਂ ਗੇੜਾ ਵੱਜ ਜੂਗਾ। ਚਲੋ ਹੁਣ ਚਲੋ ਆਪਾਂ ਨੂੰ ਆਏ ਸੀ ਮਿਲਿਆ ਆਵਾਂਗੇ ਨਾ ਬਾਈ ਨੂੰ ਵੈਸੇ। ਉਹ ਫਿਰ ਟਾਈਮਿੰਗ ਯਾਰ ਉਸ ਹਿਸਾਬ ਦੇ ਉਹ ਜ਼ਿਆਦਾ ਉਲਝਿਆ ਹੁੰਦਾ ਬਾਈ ਵੀ, ਹੋਰ ਤਾਂ ਕੋਈ ਦਿੱਕਤ ਨਹੀਂ, ਪਰ ਆਪਾਂ ਐਵੇਂ ਤੰਗ ਕਰਨਾ ਹਨਾ। ਰੱਖ ਦਈਏ ਜੀ ਇੱਧਰ ਜਾਨਵਰਾਂ ਨੂੰ ਦਾਣੇ। ਇਹ ਨਹੀਂ ਯਾਰ, ਆਹ ਤਾਂ ਟਰੇਆਂ ਗਲਤ ਨਹੀਂ ਚੱਕ ਲਾਂਗੇ, ਸਹੀ ਆ। ਖੜ ਜਾ, ਹਾਂ ਸਹੀ ਹੈ। ਆ ਗਏ ਆਪਾਂ ਵੱਡੇ ਕਬੂਤਰਾਂ ਵਾਲੇ ਪਾਸੇ। ਆਇਓ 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 ਪੁੱਤ। ਇੱਧਰ ਆ ਗਏ ਆਪਾਂ ਵੱਡੀਆਂ ਕਬੂਤਰੀਆਂ ਵਾਲੇ ਪਾਸੇ। ਆਇਓ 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 ਖੰਡੋ, ਆਇਓ ਮੇਰੀ ਸਿਆਣੀਓ ਖੰਡੋ। ਇੱਧਰ ਆ ਗਏ ਜੀ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ। ਆਇਓ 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 ਪੁੱਤ। ਲਓ ਜੀ, ਇੱਧਰ ਵੀ ਬਹੁਤ ਜਾਨਵਰ ਥੱਲੇ ਛੱਡ ਤੇ ਆਪਾਂ ਕੱਟ ਕਰ ਕਰਕੇ ਇਹ ਸਾਰੇ ਪੱਟਾਂਗੇ ਆਪਾਂ 5-7 ਦਿਨਾਂ ਤੱਕ। ਹਾਂਜੀ, ਉਧਰ ਸੱਪ ਕੱਢਿਆ ਆ, ਠੀਕ ਹੈ। ਆਇਓ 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 ਬੇਟਾ। ਖੁੱਡਾ ਨੰਬਰ 4। ਆਇਓ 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 ਪੁੱਤ। ਚੱਕ ਲਈ ਲਾਸਟ ਟਰੇ ਵੀ ਅੱਜ ਪੈਂਦੇ। ਲਓ ਜੀ, ਇੱਧਰ ਆ ਕੇ ਬੈਠ ਗਏ। ਆਇਓ ਆਇਓ ਆਇਓ। ਹਾਂ, ਦਾਣੇ ਤੂੰ ਪਾਸੇ ਰੱਖ ਦੇ ਫਿਰ, ਕਿਉਂਕਿ ਇਹਨੂੰ ਉੱਤੇ ਖਾ ਇੱਥੇ ਰੱਖ ਦੂਰਾ ਆ। ਨਹੀਂ ਨਹੀਂ, ਉਹ ਯਾ ਹਾਂ ਹਾਂ ਹਾਂਜੀ, ਓਕੇ ਹੋਈ ਰਿਪੋਰਟ, ਠੀਕ ਆ। ਦਾਣਾ ਪਾਣੀ ਸਾਰੇ ਕਬੂਤਰਾਂ ਸੈੱਟ ਹੈ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਟੀ ਵੀ ਲਿਆਂਦੀ ਘਰੋਂ ਹੋਰ ਪੀਣ ਲਈ। ਕੋਟ ਪਾ ਲਿਆ, ਹੁਣ ਬਾਦਲ ਚੱਲਦੇ ਆ। ਆ ਮੁੰਡਿਆ ਬਾਹਰ ਖੋਲ ਲਿਆ ਮੁੰਡਿਆ, ਕੋਈ ਗਲਾਸ ਲਿਆ ਚੱਕ ਕੇ, ਅੱਧੀ ਅੱਧੀ ਕਰਕੇ ਵਾਧੂ ਐ, ਚੱਕ ਲੈ ਕੋਈ ਹੈ ਧੋਲਾ ਉਧਰੋਂ। ਹਾਂਜੀ ਧੋ ਜੀ।
ਦੇ ਵਾਂਗੂ ਭੋਲਾ।
ਹੌਲੀ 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 ਹੌਲੀ। ਲਓ ਜੀ, chobber ਵਾਲਾ ਬੱਚਾ ਵੀ ਉੱਡਿਆ ਆ। ਕਿ ਮੁੜ ਗਿਆ ਪੁੱਠੀ?
ਪਤਾ ਨਹੀਂ ਯਾਰ ਕਿੱਧਰ।
ਪਤਾ ਨਹੀਂ ਲੱਗਿਆ। ਚਲੋ ਕੋਈ ਆਉਂਦਾ ਆਬਿਓ ਇਹ ਮਤਲਬ ਆ ਘਰੇ ਹੀ ਆਊਗਾ ਆਪਣੇ। ਆ ਗਿਆ, ਕਿੱਧਰ ਗਿਆ ਓਏ? ਆ ਗਿਆ, ਆ ਰਿਹਾ। ਸੱਜੀ ਗੁਲਾਬੀ ਬਗਲਾ ਨਾ, ਬੜਾ ਸੋਹਣਾ ਰੰਗ ਲੱਗਦਾ। ਚਲੋ ਕੋਈ ਗੱਲ ਨਹੀਂ ਬ్రో, ਇੱਥੇ ਹੀ ਫਿਰਦਾ ਨਿਗਾਹ 'ਚ, ਕੋਈ ਦਿੱਕਤ ਵਾਲੀ ਗੱਲ ਕੱਲ ਨੂੰ ਘਰੇ ਆੜੂ ਆਪੇ, ਬਾਹਲੀ ਚਿੰਤਾ।
ਆਇਆ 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 ਆਇਆ, ਬਹਿ ਗਿਆ।
ਓਕੇ ਹੋਈ ਰਿਪੋਰਟ। ਹੁਣ ਰਵਣਾ ਚੜਾ।
ਪੈਸੇ ਵਾਲੇ ਆ ਬਈ।
ਹਾਂ, ਰਵਣਾ ਸਾਵਾ ਸਰਾਂ ਲੱਗਣਗਾ ਮਜੇ ਵਿੱਚ ਬੜਾ। ਕੋਈ ਗੱਲ ਨਹੀਂ, ਚੱਕ ਲਓ ਚੱਕ ਲਓ। ਹਾਂਜੀ ਹਾਂਜੀ, ਚੱਕ ਲਓ ਜੀ। ਹਾਂਜੀ, ਫਿਰਦੇ ਆ ਜੀ ਬਾਦਲ। ਥੋੜੀ ਮਣੀ ਤੇ ਥੋੜਾ ਜਿਹਾ ਉਹਦੇ ਅੱਖ ਨੂੰ ਲੱਖ ਕੁ ਦਾ ਸਮਾਨ ਹੈਗਾ ਜੇਬ ਚ ਨਾ। ਸਮਾਨ ਨਾ ਡਿੱਗ ਪਏ, ਮਣੀ ਦਾ ਕੀ ਆ, ਮਣੀ ਡਿੱਗ ਪਏ ਡਿੱਗ ਪਏ। ਸਮਾਨ ਦਾ ਮਤਲਬ ਹੁੰਦਾ ਖਾਣ ਪੀਣ ਵਾਲਾ ਸਮਾਨ, ਠੀਕ ਆ। ਹੁਣ ਇਹ ਤੇਲ ਪਾਉਣਾ ਆਪਾਂ ਪੰਪ ਤੋਂ। ਹਾਂਜੀ, ਸਿੱਟ ਦਿਓ ਜੀ। ਟੈਂਕੀ ਡਟਾ ਕੇ ਜੀ, ਮੋਟਰਸਾਈਕਲ ਨਵਾ ਕੇ ਚੱਲਾਂਗੇ ਜੀ, ਵਾਧੂ ਖੁੱਲਾ ਤੇਲ ਪਾਵਾਂਗੇ ਜੀ। ਹਾਂਜੀ, ਇਟਸ ਆ ਕੀ ਹੈ? ਸਟਫ ਕੁਲਚਾ ਬਟ ਹੈ ਤਾਂ ਉਹ ਸੈਂਡਵਿਚ, ਸੌਰੀ ਸੌਰੀ, ਸੈਂਡਵਿਚ। ਉਹ ਆਪਾਂ ਸੇਠੀ ਦੇ ਨੁੱਗੇ ਬਣੇ ਬੈਠੇ ਨਾ, ਤਾਂ ਕਰਕੇ। ਹਾਂ ਹਾਂ, ਠੀਕ ਹੈ। ਹਾਂਜੀ, ਵਾਧੂ ਸਮਾਨ ਆ ਜੀ। ਪੀਓ ਜੀ, ਵੇਰਕਾ ਪੀਓ।
ਯਾਰ ਗੱਡੀ ਹੁੰਦੀ ਤਾਰ ਲਈ ਕੁੜੀ।
ਨਾ ਕੰਜਰ ਦੇ ਕੁੜੀ ਕੋ ਤਾਰ।
ਅੱਛਾ ਅੱਛਾ, ਠੀਕ ਹੈ। ਪੈਟਰੋਲ ਤੂੰ ਹੋਰ ਨਾ ਕਿਤੇ ਵਿੱਚ ਉਹਦੇ CL। ਇੱਕ ਚੀਜ਼ ਤਾਂ ਲਈ ਗਈ ਸੀ, ਮੋਮੋਸ ਹੀ, ਮੋਮੋਸ ਪੈਕ ਕਰਾ ਲਏ ਘਰਦਿਆਂ ਵਾਸਤੇ। ਦੇਵੀ ਦਵਾਲ ਆਖੇ ਨੇ, ਦੇਵੀ ਦਿਆਲ ਹੋਏ ਪਏ ਆਏ ਤਾਂ ਜੀ ਮਾਂ। ਹਾਂਜੀ ਹਾਂਜੀ, ਪਹੁੰਚ ਗਏ ਘਰੇ। 1 ਮਿੰਟ ਜੀ, ਆ ਘਰੇ ਡਿਲੀਵਰ ਕਰ ਜਾ ਵੜਾ ਘਰੇ ਫਿਰ, ਬਹੁਤ ਟਾਈਮ ਹੋ ਗਿਆ। ਠੀਕ ਹੈ ਮਿੱਟੀ, ਕੱਲ ਨੂੰ ਆਈ। ਹਾਂ, ਬਾਏ ਬਾਏ। ਘਰੇ ਚੱਲ ਪੁੱਤ, ਬਹੁਤ ਟਾਈਮ ਹੋ ਗਿਆ। ਚੱਲ ਚੱਲ ਘਰੇ ਚੱਲ, ਮੈਂ ਕੰਧ ਉਹਦੀ ਵੇਹਣਾ ਤੈਨੂੰ ਆ ਕੇ। ਚੱਲ ਘਰੇ ਚੱਲ, ਚੱਲ, ਮੈਂ ਕੋਠੇ ਤੇ ਆ ਗਿਆ, ਚੱਲ ਘਰੇ। ਯਾਰ ਬੱਚਾ ਦੇਖਣ ਗਈ ਸੀ chobber ਵਾਲਾ, ਕੋਠੀ ਤੇ ਹੀ ਬੈਠਾ ਹੈਗਾ ਮੇਰੀ ਤਰ੍ਹਾਂ। chobber ਕਹਿੰਦਾ ਰਾਤ ਨੂੰ ਫੜ ਲਾਂਗੇ ਨਾ। ਮੈਂ ਕਿਹਾ ਵੀ ਤੂੰ ਛੱਡ ਪਰਾਂ, ਕੱਲ ਦਾ ਦਿਨ ਹੋਰ ਵੇਖ ਲਾ, ਕੱਲ ਨੂੰ ਘਰੇ ਹੀ ਆ ਜੂਗਾ ਆਪੇ ਹਨਾ। ਬੱਚਾ ਛੋਟਾ ਸੀ, ਘਰ ਤੋਂ ਪਾਸੇ ਹੋ ਗਿਆ। ਹੁਣ ਜਦੋਂ ਘਰ ਦਿਸ ਗਿਆ ਉਹਨੇ ਐਂ ਡਿੱਗ ਪੈਣਾ ਨਾਲ ਦੀ ਨਾਲ ਹੀ ਘਰ ਦੇ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਵਾਟਰ ਲਿਆਂਦਾ, ਥੋੜੇ ਜਿਹੇ ਬਿਸਕਿਟਸ ਲਿਆਂਦੇ ਖਾਣ ਨੂੰ। ਬਸ ਕੀ ਕਰੀਏ, ਕੀ ਕਰੀਏ, ਕੀ ਕਰੀਏ ਯਾਰ, ਸੱਚੀ ਯਾਰ ਕਦੇ ਕਦੇ ਨਹੀਂ ਹਨਾ। ਹੁਣ ਮੈਂ ਤੁਹਾਨੂੰ ਐਂ ਕਹਿਣ ਲੱਗਾ ਸੀ, ਕਦੇ ਕਦੇ ਦਿਨ ਟਪਾਉਣਾ ਬਹੁਤ ਔਖਾ ਨਾ। ਕਦੇ ਕਦੇ ਨਹੀਂ, ਮੇਰੇ ਨਾਲ ਤਾਂ ਰੋਜ਼ ਹੀ ਐਂ ਹੁੰਦਾ। ਆਥਣ ਵੇਲੇ, ਆਥਣ ਵੇਲੇ ਇੰਨੀ ਪਾੜਦੀ ਐ, ਇੰਨੀ, ਸੌਰੀ, ਮਤਲਬ ਵੀ ਆਥਣ ਵੇਲੇ ਬਹੁਤ ਬੁਰਾ ਹਾਲ ਹੁੰਦਾ ਯਾਰ ਬ్రో। ਆ ਸ਼ਾਮ ਨੂੰ ਲਗਭਗ 5 ਵਜੇ ਤੋਂ ਲੈ ਕੇ, 5 ਕੁ ਵਜੇ ਤੋਂ ਲੈ ਕੇ ਤੇ ਜਿੰਨਾ ਟਾਈਮ ਸੌਂਦਾ ਨਹੀਂ, ਓਨਾ ਟਾਈਮ ਬਹੁਤ ਬੁਰਾ ਹਾਲ ਹੁੰਦਾ। ਇਹ ਟਾਈਮ ਕੱਢਣਾ ਬਹੁਤ ਔਖਾ ਹੱਥ ਨਾਲ, ਪਤਾ ਨਹੀਂ ਕੀ ਚੱਕਰ ਹੈ, ਹੈਂ। ਚਲੋ ਕੋਈ ਗੱਲ ਨਹੀਂ ਯਾਰ, ਦੇਖਦਾ ਮੈਂ ਟਾਈਮ ਪਾਸ ਕਰਦਾ ਕਿਵੇਂ ਨਾ ਕਿਵੇਂ ਹਨਾ। ਕਬੂਤਰਾਂ ਸਾਰਾ ਕੰਮ ਤੁਹਾਨੂੰ ਪਤਾ ਓਕੇ ਰਿਪੋਰਟਾਂ ਇਹ ਉਹ ਲੋਕ ਲੂਕ ਟਾਈਮ ਨਾਲ ਲਾ ਕੇ ਲਾਈਟਾਂ ਤਾਂ ਛੱਡਦੇ ਨਹੀਂ ਤੁਹਾਨੂੰ ਪਤਾ ਦਿਨ ਟਾਈਮ ਨਾਲ ਦਾਣੇ ਹਨਾ। ਮੋਸਟਲੀ ਹੁਣ ਆਪਾਂ ਟਾਈਮ ਨਾਲ ਦਾਣੇ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਲਾਈਟਾਂ ਛੱਡਣ ਦੀ ਲੋੜ ਨਾ ਪਵੇ। ਤੇ ਬਾਕੀ ਚਲੋ ਕਰ ਗੇਮ ਖੇਡ ਕੇ ਟਾਈਮ ਪਾਸ ਕਰ ਦੂੰ, ਫਿਰ ਵਲੌਗ ਦੀ ਬਸ ਐਂਡਿੰਗ ਕਰ।